ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਤੇ ਹੁਣ ਆਪਾਂ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਮੈਂ ਇੱਕ ਆਂਟੀ ਜੀ ਦਾ ਬਹੁਤ ਧੰਨਵਾਦ ਕਰਦੀ ਆਂਗੀ, ਤੇ ਉਹ ਨੇ ਜੀ ਤਲਵੰਡੀ ਸਾਬੋ ਤੋਂ, ਤੇ ਜਿਨ੍ਹਾਂ ਨੇ ਆਪਣੇ ਨਾਲ ਕਾਲ ਤੇ ਗੱਲ ਕੀਤੀ ਹੈਗੀ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਬਾਕੀ ਆਪਾਂ ਜੋ ਵੀ ਆਪਣੇ ਵਲੌਗ ਦੇਖਦੇ ਨੇਗੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ, ਤੇ ਉਹ ਆਪਾਂ ਨੂੰ ਇੱਦਾਂ ਹੀ ਸਪੋਰਟ ਕਰਦੇ ਰਹਿਣ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਨ, ਤੇ ਵਲੌਗ ਕਿੱਦਾਂ ਦੇ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ, ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਬਲੌਗ ਦੀ ਸਟਾਰਟਿੰਗ, ਤੇ ਤੁਸੀਂ ਸਾਰੇ ਜਾਣੇ ਅੱਜ ਵਾਲਾ ਬਲੌਗ ਐਂਡ ਤੱਕ ਜ਼ਰੂਰ ਦੇਖਿਓ ਜੀ।
ਇੱਧਰ ਹੀ ਬੰਦ।
ਆ ਜੀ, ਆ ਜੀ।
ਇਹ ਨਹੀਂ ਕੱਢੀ ਹੈਗੀ, ਇੱਥੇ ਬੰਦ ਠੀਕ ਆ, ਬੰਦ।
ਲੋਗੋ ਪਰਾਂ ਕਰ ਦੋ।
ਹਾਂ, ਨਹੀਂ, ਉਹ ਪਰਾਂ ਕਰ।
ਕੁੰਡੀ ਜੀ ਕਿੱਥੇ ਦੀ?
ਆਹ ਦੇਖ, ਪਾਈ ਹੋਈ ਹੈ, ਅਸੀਂ ਉਹ ਕਰ ਦੋ।
ਦੇਖ ਜਲਦੀ ਓਏ, ਗੇੜੇ ਜੇ ਕਾਹਨੂੰ ਖਾਈ ਜਾਂਦਾ ਹੈ? ਮੇਰੇ ਜੀ ਨਹੀਂ ਲੱਗਿਆ ਤੇਰੀ ਦਾ ਹੋਰ ਤਾਂ ਨਹੀਂ।
ਆ ਸੌ ਰੁਪਏ ਤੁਹਾਡਾ।
ਮੇਰਾ ਵੀ ਕਾਹਦਾ ਕਰ
ਨਾ ਨਾ।
ਨਾ, ਇਹਦਾ ਚਾਚੇ ਦਾ।
ਉਹ ਪਾ ਦੇ, ਠੀਕ ਆ।
ਤਾਂ ਲੱਗਦਾ ਤਾਂ ਸ਼ੱਕਰ ਦੇ ਪਾ ਦੇ।
ਹੈ ਚੱਲ ਮੇਰੇ ਕੋਲ ਕਿਸਮਤ ਨਾ ਵੇ।
ਕੀ ਹੋ ਪਾ ਲੋਹਾ ਚੱਲੇਗਾ ਪਤਾ।
ਠੀਕ ਹੈ, ਠੀਕ ਹੈ।
ਇੱਕ ਦੇਖਣ ਲੱਗੇ ਤਾਂ ਕੁੱਤਾ ਹੀ ਹੈ।
ਕਿਹੜੀ?
ਲੈ ਜਾ, ਆਹ ਲੈ ਜਾ ਮਦਾਨਾ ਮਦਾਨਾ।
ਮੈਂ ਤਾਂ ਮੈਂ ਨਹੀਂ
ਉਹ
ਚੱਲ।
ਮੈਂ ਤੈਨੂੰ ਘੱਟ ਕਿਹਾ ਸੀ, ਮੈਂ ਕਿਹਾ ਘੱਟ ਲਈ।
ਅੱਜ ਤਾਂ ਊਈਂ ਇੰਨੇ ਭਰ ਲਿਆਇਆ ਇਹ ਰੇੜੀ।
ਖਾਂਦੀਆਂ ਵੀ ਨਹੀਂ ਹੈਗੀ, ਪਤਾ ਨਹੀਂ ਤਾਂ ਹਜੇ ਜੀਣ ਨਹੀਂ ਲਾਉਂਦੀਆਂ।
ਜੀ ਨਹੀਂ ਲਾਉਂਦੀਆਂ ਹੋਣਗੀਆਂ ਹਜੇ।
ਖਾਂਦੀ ਨਹੀਂ ਹੈਗੀ ਉਹ ਤਾਂ, ਵਧੀਆ ਕੱਖ ਖਾਂਦੀ ਹੈਗੀਆਂ। ਆ ਜਿਹੜੀ ਲਿਆਂਦੀ ਦੇਖੋ ਉੱਤੇ ਉਹ ਤੇ ਸੰਨੀ ਤੇ ਦਾਣਾ ਲਾਇਆ ਪਿਆ ਗਾ। ਜਮੀ ਨਹੀਂ, ਮਾੜਾ ਮੋਟਾ ਹੀ ਖਾਂਦੀ ਆ ਉਹ ਤਾਂ, ਜਮੀ ਨਹੀਂ ਖਾਂਦੀ, ਪਤਾ ਨਹੀਂ ਕਾਹਤੋਂ।
ਆਪੇ ਖਾਣ ਲੱਗ ਜਾਣਗੀਆਂ ਹੌਲੀ ਹੌਲੀ। ਤੂੰ ਤਾਂ ਖਾ ਲਿਆ ਕਰ, ਤਾਂ ਮੋਟੀ ਹੋ ਜਾ ਖਾ ਕੇ। ਤੂੰ ਮੈਨੂੰ ਸੁਣਦੀ ਹੋ, ਮੈਂ ਤੈਨੂੰ ਕੀ ਕਹਿਣੀ ਆ?
ਆ ਤਾਂ ਪਤਾ ਨਹੀਂ ਤਾਂ ਜੀ ਨਹੀਂ ਲਾਉਂਦੀ, ਮੈਨੂੰ ਤਾਂ ਲੱਗਦਾ ਹਜੇ ਖਾਂਦੀ ਨਹੀਂ ਹੈਗੀ। ਰਾਤ ਵੀ ਨਹੀਂ ਖਾਦੇ ਹੈਗੇ ਇਹਨੇ ਕੱਖ ਵੀ। ਕਣਕ ਦਾ ਦਾਣਾ ਵੀ ਲਾ ਕੇ ਦੇਖ ਲਿਆ ਬਿਨਾਂ ਇਹ ਵੀ ਫੀਡ ਨਾ ਖਾਂਦੀ ਕਿਤੇ ਨਾ ਨਾ ਖਾਂਦੀ ਹੋਵੇ। ਫੀਡ ਲਾਇਆ ਸੀ ਕਣਕ ਦਾ ਦਾਣਾ।
ਆ ਜਾ, ਆ ਜਾ ਭੱਜੇ, ਆ ਜਾ।
ਮੈਂ ਟੋਕਾ ਕਰਦਾ ਲਾਈਟ ਹੈਗੀ ਆ।
ਪਤਾ ਨਹੀਂ, ਦੇਖਣ ਵਾਲੀ ਲਾਈਟ ਹੋਣੀ ਹੁਣ ਤਾਂ।
ਆ ਤਾਂ ਹਵਾ ਵੀ ਬਾਹਲੀ ਚੱਲਦੀ ਹੈ।
ਹੋਰ ਅੱਜ ਤੋਂ ਇੰਨੇ ਖਾਨਾ ਕਰ ਰੱਖਿਆ ਗਾ।
ਆ ਹੁਣ ਤਾਂ ਟਿਕ ਜੇ ਗਈ ਮਾੜੀ ਜਿਹੀ। ਬਹੁਤ ਜ਼ਿਆਦਾ ਸਾਰਾ ਦਿਨ ਹੀ ਚੱਲੀ ਗਈ ਹਵਾ।
ਮੈਂ ਵੱਡੇ ਮਾਂਜੇ ਨਾਲ ਪੱਤੇ ਜਿਹੇ ਇਕੱਠੇ ਕਰਦਾ ਸਾਰੇ।
ਕਿਹੜੇ?
ਹਾਂ, ਜਿਹੜੀ ਖਿੰਡੇ ਪਏ ਨੇ।
ਕਾਹਨੂੰ ਇੰਨਾ ਮਾਂਜਾ ਨਾ ਮਾਰਿਆ ਕਰ, ਬਾਹਲਾ ਲਾਉਣੀ ਤੂੰ ਮਾਂਜਾ ਝਾੜੂ।
ਕੁਛ ਨਹੀਂ ਹੁੰਦਾ, ਫਿਰ ਉਹ ਗੰਦ ਜਿਹਾ ਬੁਰਾ ਲੱਗਦਾ ਗਾ।
ਹੈਗੀ ਲਾਈਟ? ਹੈਗੀ
ਹੈਗੀ ਲਾਈਟ। ਮੱਛਰ ਜਿਹਾ ਕਿਵੇਂ ਫਿਰਦਾ ਗਾ?
ਹੈ।
ਮੱਛਰ ਜਿਹਾ ਮਹਾ ਕਿਵੇਂ ਕਿਵੇਂ ਫਿਰਦਾ ਕਿੰਨਾ।
ਕਿਉਂ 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 ਨਹੀਂ ਨਹੀਂ।
ਬਿੰਦ ਕੋਲ ਫੇਰ ਪਾ ਕੇ ਦੇਖ ਲਾਂਗੇ ਇਹਨੂੰ।
ਹਾਲੇ ਤਾਂ ਹੀ ਕਰੂਗੀ ਹਫ਼ਤਾ ਕੁ।
ਚੱਲ।
ਆਹ ਫੁੱਲ ਖਾਊਗੀ। ਦੇਂਗੇ ਕੱਪੜਿਆਂ ਦੀ ਤਹਿ ਤੇ ਮੰਮੀ ਜੀ ਉੱਧਰ ਕੰਮ ਕਰ ਰਹੇ ਸੀਗੇ ਮੱਝਾਂ ਕਣੀ, ਤੇ ਉਹ ਧਾਰ ਕੱਢਣ ਚਲੇ ਗਏ ਨੇ। ਤੇ ਮੈਂ ਸੋਚਿਆ ਵੀ ਚਲੋ ਆਪਾਂ ਕੱਪੜਿਆਂ ਦੀ ਤਹਿ ਮਾਰ ਕੇ ਰੱਖ ਦਿੰਦੇ ਆਂਗੇ, ਤੇ ਫਿਰ ਉਹ ਜ਼ਿਆਦਾ ਖੰਡਿਆਰ ਜਿਹਾ ਪੈ ਜਾਂਦਾ ਗਾ ਨਾ, ਤਾਂ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਆਪਾਂ ਕੱਪੜਿਆਂ ਦੀ ਤਹਿ ਹੀ ਮਾਰ ਲੈਂਦੇ ਆਂਗੇ, ਇੰਨੇ ਵਿਹਲੇ ਆਂਗੇ। ਤੇ ਹੁਣ ਜਿਹੜਾ ਟਾਈਮ ਹੈ ਜੀ, ਸਾਢੇ ਛੇ ਹੋ ਚੁੱਕੇ ਨੇਗੇ। ਪਤਾ ਨਹੀਂ ਕਿਉਂ ਜੀ ਮੈਨੂੰ ਨਾ ਜਮੀ ਗੰਦ ਪਸੰਦ ਨਹੀਂ ਹੈਗਾ। ਮੈਂ ਨਾ ਮੰਮੀ ਨੂੰ ਇੰਨਾ ਸਾਡੀ ਲੜਾਈ ਹੁੰਦੀ ਆ ਨਾ, ਮੰਮੀ ਕਹੂਗੀ ਵੀ ਤੂੰ ਇੰਨਾ ਝਾੜੂ ਜਾਂ ਫਿਰ ਕੁਛ ਵੀ ਜਮੀ ਨਹੀਂ ਖੰਡਿਆਰ ਪੈਣ ਦਿੰਦੀ ਮੈਂ। ਅਤੇ ਮੈਂ ਜਦੋਂ ਵੀ ਕਿਤੇ ਚਲੀ ਜਾਂਦੀ ਹਾਂ, ਮੇਰੇ ਆਉਂਦੇ ਨੂੰ ਇੰਨਾ ਖੰਡਿਆਰ ਪਾ ਕੇ ਰੱਖ ਲੈਂਦੇ ਨੇ ਨਾ, ਬਸ ਫਿਰ ਮੈਨੂੰ ਐਂ ਹੁੰਦਾ ਵੀ ਮੈਂ ਘਰੇ ਵੀ ਮੈਂ ਵਾਪਸ ਹੀ ਮੁੜ ਜਾ। ਫਿਰ ਤਾਂ ਮੈਨੂੰ ਐਂ ਹੁੰਦਾ ਵੀ ਮੈਂ ਕਾਹਤੋਂ ਆ ਗਈ ਇੰਨੇ ਗੰਦ ਜਿਹੇ 'ਚ। ਮੈਂ ਤਾਂ ਇੰਨਾ ਐਵੇਂ ਮੈਨੂੰ ਵਧੀਆ ਨਹੀਂ ਲੱਗਦਾ, ਪਤਾ ਨਹੀਂ ਕਾਹਤੋਂ ਖੰਡਿਆਰ ਜਿਹਾ ਪਿਆ ਹੋਇਆ। ਆ ਗਿਆ, ਅੱਜ ਛੇਤੀ ਆ ਗਈ। ਤੇ ਚਲੋ ਜੀ, ਆਪਾਂ ਹੁਣ ਕੱਪੜਿਆਂ ਦੀ ਤਹਿ ਮਾਰ ਲੈਂਦੇ ਹੈਗੇ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਤੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।